ਸਦਕੇ ਜਾਂਦੇ ਨੇ, ਕੁਰਬਾਨ ਜਾਂਦੇ ਨੇ। ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ, ਗੁਰੂ ਸੁਣਨ ਦਾ ਵਿਸ਼ਾ ਹੈ, ਸਰਵਨ ਦਰਸ਼ਨ ਹੈ। ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ, ਨਾ ਵੇਖਣ ਦਾ ਵਿਸ਼ਾ ਹੈ, ਨਾ ਸੁਣਨ ਦਾ ਵਿਸ਼ਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਅੱਖੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਇਉ ਜੀਵਤ ਮਰਨਾ, ਨਾਨਕ ਹੁਕਮ ਪਛਾਣੀਏ ਤਉ ਖਸਮੇ ਮਿਲਣਾ। ਮੈਂ ਅਰਜ਼ ਕਰਾਂ, ਇਹ ਗੁਰਬਾਣੀ ਜਿਤਨੀ ਬਾਰੀਕ ਹੈ ਤੇ ਈਸ਼ਵਰ ਦੇ ਜਿਤਨੇ ਬਾਰੀਕ ਸਿਧਾਂਤ ਸਾਡੇ ਸਾਹਮਣੇ ਰੱਖ ਰਹੀ ਹੈ, ਇਹ ਅਜੇ ਸਿੱਖ ਜਗਤ ਨੇ ਨਹੀਂ ਸਮਝੇ, ਨਾ ਖੁਦ ਸਮਝੇ ਨੇ, ਨਾ ਜਗਤ ਨੂੰ ਸਮਝਾ ਸਕੇ। ਇਸ ਵਾਸਤੇ ਪਖੰਡ ਪੰਜਾਬ ਦੇ ਵਿੱਚ ਵੀ ਪੈਦਾ ਹੋ ਗਿਆ, ਕਿਧਰੇ ਨਿਰੰਕਾਰੀਆਂ ਦੇ ਰੂਪ ਵਿੱਚ, ਕਿਧਰੇ ਰਾਧਾ ਸੁਆਮੀਆਂ ਦੇ ਰੂਪ ਵਿੱਚ। ਗਿਆਨ ਦਾ ਸਾਗਰ ਕੋਲ ਮੌਜੂਦ ਹੋਵੇ ਤੇ ਫਿਰ ਇਸ ਪ੍ਰਾਂਤ ਦੇ ਵਿੱਚ ਪਖੰਡ ਪੈਦਾ ਹੋਵੇ, ਇਸ ਗੱਲ ਦਾ ਸਬੂਤ ਹੈ ਸਿੱਖ ਨੇ ਗੁਰਬਾਣੀ ਸਮਝੀ ਨਹੀਂ।